ਸ਼ੁਰੂਆਤ ਦੇ ਵਿੱਚ ਵੀ ਇਹੀ ਪਰੰਪਰਾ ਸੀਗੀ ਕਿ ਪੰਜਾਬੀ ਤੇ ਭਾਰਤੀ ਕੈਨੇਡਾ ਜਾਣ ਦੇ ਕਾਫੀ ਉਤਸੁਕ ਸੀਗੇ। ਇਸ ਦਾ ਮੁੱਖ ਕਾਰਨ ਸੀਗਾ ਉਸ ਸਮੇਂ ਦਾ ਲਾਈਫ ਸਟਾਈਲ ਉੱਥੋਂ ਦਾ ਅਤੇ ਬਗਾਨੇ ਦੇਸ਼ ਦੇ ਵਿੱਚ ਅਤੇ ਕੈਨੇਡਾ ਵਿੱਚ ਚੱਲ ਰਹੀਆਂ ਕਾਫੀ ਸਾਰੀਆਂ ਆਜ਼ਾਦੀ ਦੇ ਲਈ ਮੁੱਖ ਲਹਿਰਾਂ। ਸੋ ਬਹੁਤ ਸਾਰੇ ਲੋਕ ਤਾਂ ਉੱਥੋਂ ਦਾ ਵਧੀਆ ਲਾਈਫ ਸਟਾਈਲ ਜੀਣ ਦੇ ਲਈ ਜਾ ਰਹੇ ਸੀਗੇ ਤੇ ਕਾਫੀ ਸਾਰੇ ਲੋਕ ਕੈਨੇਡਾ ਜਾ ਰਹੇ ਸੀਗੇ ਤਾਂ ਕਿ ਉਹ ਆਜ਼ਾਦੀ ਦੀ ਲਹਿਰ ਦਾ ਹਿੱਸਾ ਬਣ ਸਕਣ। ਤੇ ਅੰਗਰੇਜ਼ਾਂ ਨੂੰ ਜਦੋਂ ਪਤਾ ਲੱਗਾ ਕਿ ਭਾਰਤੀਆਂ ਦਾ ਕੈਨੇਡਾ ਆਉਣ ਦਾ ਇੱਕ ਕਾਰਨ ਆਜ਼ਾਦੀ ਪ੍ਰਤੀ ਲੜਾਈ ਵੀ ਹੈ, ਤਾਂ ਉਹਨਾਂ ਨੇ ਕਾਫੀ ਸਾਰੇ ਕਾਨੂੰਨਾਂ ਨੂੰ ਸਖਤ ਵੀ ਕਰ ਦਿੱਤਾ ਸੀ। ਇਹਨਾਂ ਸਖਤ ਕੀਤੇ ਗਏ ਕਾਨੂੰਨਾਂ ਦੇ ਵਿੱਚ ਹੁਣ ਜੇ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਸਿੱਧਾ ਇੱਕ ਮੁਲਕ ਤੋਂ ਕੈਨੇਡਾ ਹੀ ਜਾ ਸਕਦੇ ਹੋ, ਰਸਤੇ ਵਿੱਚ ਕਿਤੇ ਵੀ ਨਹੀਂ ਸੀ ਰੁਕ ਸਕਦੇ। ਜਿਸ ਸ਼ਿਪ ਦੇ ਵਿੱਚ ਤੁਸੀਂ ਆਉਣਾ ਆ, ਉਹ ਸ਼ਿਪ ਤੁਹਾਡੇ ਹੀ ਮੁਲਕ ਦਾ ਹੋਣਾ ਚਾਹੀਦਾ ਹੈ ਤੇ ਇਹਦੇ ਨਾਲ ਨਾਲ ਹੀ ਉਸ ਸ਼ਿਪ ਦੇ ਮਾਲਕ ਵੀ ਤੁਸੀਂ ਆਪ ਹੀ ਹੋਣੇ ਚਾਹੀਦੇ ਹੋ। ਇਹਨਾਂ ਸਮੱਸਿਆਵਾਂ ਦੇ ਹੁੰਦੇ ਹੋਏ ਵੀ ਉਸ ਸਮੇਂ ਦੇ ਭਾਰਤੀ ਕੈਨੇਡਾ ਜਾਣਾ ਚਾਹੁੰਦੇ ਸੀਗੇ। ਸੋ ਇਸ ਦਾ ਹੱਲ ਸਰਹਾਲੀ ਪਿੰਡ ਦੇ ਵਪਾਰੀ ਬਾਬਾ ਗੁਰਦਿੱਤ ਸਿੰਘ ਜੀ ਨੇ ਲੱਭਿਆ, ਜੋ ਕਿ ਇੱਕ ਮਲੇਸ਼ੀਆ ਦੇ ਕਾਫੀ ਵੱਡੇ ਬਿਜ਼ਨਸਮੈਨ ਸੀਗੇ। ਉਹਨਾਂ ਨੇ ਜਨਵਰੀ ਉੱਨੀ ਸੌ ਚੌਦਾਂ ਵਿੱਚ Komagata Maru ਨਾਂ ਦਾ ਜਹਾਜ਼ ਜਾਪਾਨ ਦੇ ਕੋਲੋਂ ਕਿਰਾਏ ਉੱਤੇ ਲੈ ਲਿਆ ਤੇ ਇੱਕ ਕੰਪਨੀ ਵੀ ਰਜਿਸਟਰ ਕਰਵਾ ਲਈ, ਜਿਸ ਦਾ ਨਾਮ ਰੱਖਿਆ ਗਿਆ ਗੁਰੂ ਨਾਨਕ ਨੈਵੀਗੇਸ਼ਨ। ਸੋ ਹੁਣ ਭਾਰਤ ਦੇ ਲੋਕਾਂ ਕੋਲੇ ਆਪਣੀ ਇੱਕ ਕੰਪਨੀ ਵੀ ਹੋ ਚੁੱਕੀ ਸੀਗੀ ਤੇ ਆਪਣਾ ਇੱਕ ਜਹਾਜ਼ ਵੀ ਹੋ ਚੁੱਕਾ ਸੀ। ਸੋ ਇਸ ਦੀ ਜਾਣਕਾਰੀ ਬਾਬਾ ਗੁਰਦਿੱਤ ਸਿੰਘ ਹੋਣਾਂ ਨੇ ਸਾਰੇ ਪੰਜਾਬੀਆਂ ਨੂੰ ਦੇ ਦਿੱਤੀ ਕਿ ਹੁਣ ਜਿਹੜਾ ਜਿਹੜਾ ਵੀ ਕੈਨੇਡਾ ਜਾਣਾ ਚਾਹੁੰਦਾ, ਉਹ ਆਪਣੀਆਂ ਟਿਕਟਾਂ ਕਰਵਾ ਲਵੇ, ਕਿਉਂਕਿ ਜੋ ਵੀ ਅੰਗਰੇਜ਼ੀ ਸਰਕਾਰ ਦੇ ਕਾਨੂੰਨ ਹੈਗੇ, ਉਹਨਾਂ ਕਾਨੂੰਨਾਂ ਤੇ ਆਪਾਂ ਹੁਣ ਖਰੇ ਉਤਰ ਰਹੇ ਹਾਂ। ਸੋ ਲੋਕਾਂ ਨੇ ਟਿਕਟਾਂ ਕਰਵਾ ਲਈਆਂ ਤੇ ਇਸ ਜਹਾਜ਼ ਨੇ ਹਾਂਗਕਾਂਗ ਤੋਂ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਆਪਣਾ ਸਫ਼ਰ ਸਟਾਰਟ ਕੀਤਾ। ਇਸ ਜਹਾਜ਼ ਦੇ ਵਿੱਚ ਤਿੰਨ ਸੌ ਛਿਹੱਤਰ ਭਾਰਤੀ ਸਨ, ਜਿਨ੍ਹਾਂ ਵਿੱਚ ਤਿੰਨ ਸੌ ਚਾਲੀ ਸਿੱਖ, ਚੌਵੀ ਮੁਸਲਿਮ ਤੇ ਬਾਰਾਂ ਹਿੰਦੂ ਸਨ। ਰਸਤਾ ਕਾਫੀ ਕਠਿਨਾਈਆਂ ਵਾਲਾ ਸੀਗਾ, ਕਿਉਂਕਿ ਰਸਤੇ ਵਿੱਚ ਕਿਤੇ ਰੁਕਣਾ ਨਹੀਂ ਸੀਗਾ। ਪੈਸੀਫਿਕ ਓਸ਼ਨ ਦੇ ਲੰਬੇ ਸਫ਼ਰ ਨੂੰ ਤੈਅ ਕਰਨ ਤੋਂ ਬਾਅਦ ਤੇਈ ਮਈ ਉੱਨੀ ਸੌ ਚੌਦਾਂ ਨੂੰ ਇਹ ਜਹਾਜ਼ ਵੈਨਕੂਵਰ ਆਈਲੈਂਡ ਪਹੁੰਚ ਜਾਂਦਾ ਹੈ। ਵੈਨਕੂਵਰ ਆਈਲੈਂਡ ਕੈਨੇਡਾ ਦੇ ਪੱਛਮੀ ਹਿੱਸੇ ਵਿੱਚ ਸਥਿਤ ਹੈ। ਇਹ ਜਹਾਜ਼ ਵਿਕਟੋਰੀਆ ਪੋਰਟ ਦੇ ਉੱਤੇ ਪਹੁੰਚਦਾ ਹੈ, ਪਰ ਇਸ ਪੋਰਟ ਦੇ ਉੱਤੇ ਉਤਰਨ ਦੀ ਪਰਮਿਸ਼ਨ ਕੈਨੇਡਾ ਸਰਕਾਰ ਦੁਆਰਾ ਨਹੀਂ ਦਿੱਤੀ ਜਾਂਦੀ ਤੇ ਇਸ ਜਹਾਜ਼ ਨੂੰ ਪੋਰਟ ਤੋਂ ਲਗਭਗ ਦੋ ਤੋਂ ਤਿੰਨ ਕਿਲੋਮੀਟਰ ਦੂਰ ਹੀ ਰੋਕ ਦਿੱਤਾ ਜਾਂਦਾ ਹੈ। ਜੋ ਵੀ ਸਾਡੇ ਕੋਲ ਲਿਖਤੀ ਦਸਤਾਵੇਜ਼ ਹਨ, ਉਹਨਾਂ ਦੇ ਅਕੋਰਡਿੰਗ ਚੌਵੀ ਭਾਰਤੀਆਂ ਨੂੰ ਹੀ ਐਂਟਰੀ ਮਿਲੀ ਸੀਗੀ ਕੈਨੇਡਾ ਦੇ ਵਿੱਚ, ਬਾਕੀਆਂ ਨੂੰ ਐਂਟਰੀ ਤੋਂ ਮਨਾ ਕਰ ਦਿੱਤਾ ਗਿਆ ਸੀ। ਤੇ ਬਾਕੀ ਯਾਤਰੀ ਜਹਾਜ਼ ਦੇ ਵਿੱਚ ਵੇਟ ਕਰ ਰਹੇ ਸੀਗੇ ਕਿ ਕਦੋਂ ਉਹਨਾਂ ਦੀ ਵਾਰੀ ਆਊਗੀ ਤੇ ਕਦੋਂ ਕੈਨੇਡੀਅਨ ਸਰਕਾਰ ਉਹਨਾਂ ਨੂੰ ਉਤਰਨ ਦੀ ਪਰਮਿਸ਼ਨ ਦੇਊਗੀ। ਜਹਾਜ਼ ਦੇ ਵਿੱਚ ਬੈਠੇ ਇਕੱਲੇ ਮੁਸਾਫਰ ਹੀ ਤੰਗ ਨਹੀਂ ਸਨ, ਪਰ ਉਹਨਾਂ ਦੀ ਮਦਦ ਕਰਨ ਦੇ ਲਈ ਉਸ ਸਮੇਂ ਦੇ ਕੈਨੇਡੀਅਨ ਜਿਹੜੇ ਕਿ ਭਾਰਤ ਵਾਸੀ ਸਨ, ਉਹਨਾਂ ਨੇ ਵੀ ਬਹੁਤ ਜਦੋਜਹਿਦ ਕੀਤੀ, ਪਰ ਕੋਈ ਵੀ ਰਿਜ਼ਲਟ ਨਾ ਨਿਕਲਿਆ। ਦੇਖਦੇ ਹੀ ਦੇਖਦੇ ਦੋ ਮਹੀਨੇ ਨਿਕਲ ਗਏ ਤੇ ਹੁਣ ਕੈਨੇਡੀਅਨ ਸਰਕਾਰ ਚਾਹੁੰਦੀ ਸੀਗੀ ਕਿ ਇਸ ਸ਼ਿਪ ਨੂੰ ਇੱਥੋਂ ਪਿੱਛੇ ਧੱਕ ਦਿੱਤਾ ਜਾਵੇ। ਸੋ ਪਹਿਲਾਂ ਤਾਂ ਉਹਨਾਂ ਨੇ ਇੱਕ ਸ਼ਿਪ ਭੇਜਿਆ, ਜਿਸ ਦਾ ਕੰਮ ਇਹ ਸੀਗਾ ਕਿ ਇਸ Komagata Maru ਦੇ ਸ਼ਿਪ ਨੂੰ ਸਮੁੰਦਰ ਦੇ ਵਿੱਚ ਜਾ ਕੇ ਕੈਨੇਡੀਅਨ ਸੀਮਾ ਤੋਂ ਬਾਹਰ ਕਰ ਦਿੱਤਾ ਜਾਊਗਾ, ਜਿਸ ਦੇ ਵਿਰੋਧ ਦੇ ਵਿੱਚ ਸ਼ਿਪ ਦੇ ਵਿੱਚ ਬੈਠੇ ਲੋਕਾਂ ਨੇ ਉਹਦੇ ਉੱਤੇ ਹਮਲਾ ਕਰ ਦਿੱਤਾ। ਉਹਨਾਂ ਦੇ ਕੋਲ ਕੋਲਾ ਪਿਆ ਸੀ, ਉਹਨਾਂ ਨੇ ਕੋਲਾ ਉਸ ਜਹਾਜ਼ ਦੇ ਉੱਤੇ ਸੁੱਟ ਦਿੱਤਾ। ਇਸ ਦੇ ਵਿਰੋਧ ਦੇ ਵਿੱਚ ਹੁਣ ਕੈਨੇਡੀਅਨ ਸਰਕਾਰ ਨੇ ਸੋਚਿਆ ਵੀ ਅਸੀਂ ਇੱਕ ਵੱਡੇ ਜਹਾਜ਼ ਦੇ ਨਾਲ ਇਸ Komagata Maru ਦੇ ਸ਼ਿਪ ਦੇ ਉੱਤੇ ਹਮਲਾ ਕਰਾਂਗੇ। ਸੋ ਇਸ ਦੀ ਖਬਰ ਉਸ ਸਮੇਂ ਦੇ ਭਾਰਤੀ ਫੌਜੀ, ਜੋ ਕਿ ਕੈਨੇਡੀਅਨ ਫੌਜ ਦੇ ਵਿੱਚ ਵੀ ਸਨ, ਉਹਨਾਂ ਨੂੰ ਮਿਲਦੀ ਹੈ। ਸੋ ਉਹਨਾਂ ਨੇ ਇਹ ਖਬਰ ਆਮ ਲੋਕਾਂ ਨੂੰ ਦੇ ਦਿੱਤੀ, ਜਿਸ ਦੇ ਨਾਲ ਕੈਨੇਡਾ ਵਿੱਚ ਪ੍ਰਦਰਸ਼ਨ ਹੋਣੇ ਸ਼ੁਰੂ ਹੋ ਗਏ ਸੀਗੇ। ਸੋ ਸਰਕਾਰ ਨੂੰ ਹੁਣ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਨਾ ਪਿਆ ਤੇ ਅਖੀਰੀ ਸਰਕਾਰ ਨੇ ਕੁਝ ਬੰਦਿਆਂ ਦੀ ਕਮੇਟੀ ਜਹਾਜ਼ ਦੇ ਵਿੱਚ ਭੇਜੀ ਤਾਂ ਕਿ ਉਹ ਇਸ ਮਸਲੇ ਦਾ ਹੱਲ ਲੱਭ ਸਕਣ। ਉਹ ਕਮੇਟੀ ਜਾ ਕੇ ਜਹਾਜ਼ ਦੇ ਲੋਕਾਂ ਨੂੰ ਮਿਲਦੀ ਹੈ ਤੇ ਉਹਨਾਂ ਨੂੰ ਸਮਝਾਉਂਦੀ ਹੈ ਕਿ ਅਸੀਂ ਬਹੁਤ ਜ਼ੋਰ ਲਾ ਕੇ ਦੇਖ ਲਿਆ, ਅਸੀਂ ਹਾਈ ਕੋਰਟ ਤੱਕ ਤੇ ਸੁਪਰੀਮ ਕੋਰਟ ਤੱਕ ਜਾ ਕੇ ਵੀ ਦੇਖ ਲਿਆ, ਹੁਣ ਕੈਨੇਡੀਅਨ ਸਰਕਾਰ ਸਾਡੀ ਬਾਂਹ ਨਹੀਂ ਫੜਦੀ। ਜੇ ਆਪਾਂ ਹੁਣ ਇੱਥੇ ਜ਼ਿਆਦਾ ਵਿਰੋਧ ਕਰਾਂਗੇ ਤਾਂ ਖੂਨ ਖਰਾਬਾ ਹੋਊਗਾ। ਇਸ ਦਾ ਹੱਲ ਹੁਣ ਇਹ ਹੈ ਕਿ ਤੁਸੀਂ ਵਾਪਸ ਚਲੇ ਜਾਵੋ। ਸੋ ਫਿਰ Komagata Maru ਦੇ ਯਾਤਰੀਆਂ ਨੇ ਡਿਸਾਈਡ ਕੀਤਾ, ਖਾਸ ਕਰ ਬਾਬਾ ਗੁਰਦਿੱਤ ਸਿੰਘ ਉਹਨਾਂ ਨੇ ਡਿਸਾਈਡ ਕੀਤਾ ਕਿ ਹੁਣ ਆਪਾਂ ਨੂੰ ਵਾਪਸ ਜਾਣਾ ਚਾਹੀਦਾ ਹੈ। ਸੋ ਭੁੱਖ, ਤਿਆ, ਖਾਣੇ ਦੀ ਕਮੀ, ਬਾਲਣ ਦੀ ਕਮੀ, ਸਭ ਕੁਝ ਹੁੰਦਿਆਂ ਸੁੰਦਿਆਂ ਤੇ ਸੁਪਨਿਆਂ ਦੇ ਟੁੱਟਦੇ ਦੇਖਦੇ ਵੀ ਇਹ ਜਹਾਜ਼ ਵਾਪਸੀ ਵੱਲੋਂ ਤੁਰ ਪੈਂਦਾ ਹੈ। ਕਾਫੀ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਇਹ ਜਹਾਜ਼ ਕਲਕੱਤਾ ਦੇ ਬਜਬਜ ਪੋਰਟ ਦੇ ਉੱਤੇ ਪਹੁੰਚਦਾ ਹੈ।